ਸਤਿ ਸ਼੍ਰੀ ਅਕਾਲ ਤੁਹਾਨੂੰ ਦੋਵਾਂ ਨੂੰ।
ਸਤਿ ਸ਼੍ਰੀ ਅਕਾਲ ਬੇਟਾ ਜੀ, ਠੀਕ ਆ।
ਕੀ ਹਾਲ ਹੈ? <laughs> ਜਦੋਂ ਇਹ ਪਹਿਲਾਂ ਆਏ ਸੀਗੇ ਆਪਣੇ ਮੁੰਡੇ ਤੁਹਾਨੂੰ ਮਿਲਣ ਲਈ, ਤੇ ਇਹਨਾਂ ਨੇ ਜਾ ਕੇ ਕਿਹਾ, ਕਹਿੰਦੇ ਵੀ ਉਹਨਾਂ ਦਾ mohabbatnama ਕਰੀਏ, ਕਹਿੰਦੇ ਉਹਨਾਂ ਦੀ ਨੋਕ ਝੋਕ ਬੜੀ ਸੋਹਣੀ ਆ। ਤੇ ਤੁਸੀਂ ਐਵੇਂ ਹੀ ਰਹਿੰਦੇ ਹੋ ਹਮੇਸ਼ਾ ਆਪਸ ਵਿੱਚ?
ਕਿਉਂਕਿ ਸਾਨੂੰ ਨਾ ਥੋੜ੍ਹਾ ਪੇਂਡੂ ਪਿਛੋਕੜ ਹੋਣ ਕਰਕੇ ਸਾਨੂੰ ਉਹ ਥੋੜ੍ਹੀ ਜਿਹੜੀ ਉੱਪਰ ਮੁਲੰਮਾ ਜਿਹਾ ਲਾਈਦਾ ਨਾ, ਉਹ ਲਾਉਣਾ ਨਹੀਂ ਆਉਂਦਾ।
ਹਾਂਜੀ। ਹੂੰ।
ਇਸ ਕਰਕੇ ਅਸੀਂ ਬਸ ਇੱਦਾਂ ਦੇ ਹੀ ਹੈ।
<laughs> ਹਾਂਜੀ, ਨਹੀਂ ਵਧੀਆ, ਇੱਦਾਂ ਹੀ ਰਹਿਣਾ ਚਾਹੀਦਾ। ਚਲੋ ਇੱਕ ਸਵਾਲ ਮੈਂ ਅੰਕਲ ਨੂੰ ਪੁੱਛਦੀ ਹਾਂ। ਅੰਕਲ, ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਸਾਡੇ
ਤੁਸੀਂ ਨਾ ਦੱਸੋ।
ਵਿਆਹ ਨੂੰ ਸਾਡਾ ਵਿਆਹ ਹੋਇਆ ਜਨਵਰੀ 1973 ਦੇ ਵਿੱਚ।
ਹਾਂਜੀ। ਓਹੋ, ਬਹੁਤ ਘੱਟ ਬੰਦਿਆਂ ਨੂੰ ਪਤਾ ਹੁੰਦਾ ਕਿਹੜੇ ਦਿਨ ਹੋਇਆ।
ਹਾਂ,
ਹਾਂਜੀ। ਤੇ ਤੁਸੀਂ ਕਿਵੇਂ ਤੁਹਾਡਾ ਆਪਸ ਵਿੱਚ ਰਿਸ਼ਤਾ ਜੁੜਿਆ?
ਤੇ ਬਸ ਰਿਸ਼ਤਾ ਇਹਨਾਂ ਨੂੰ ਮੈਂ ਦੇਖਣ ਗਿਆ, ਉਹ ਤੋਂ ਬਾਅਦ ਬਸ ਹੋ ਗਿਆ, ਸ਼ੁਰੂ ਹੋ ਗਿਆ ਪ੍ਰੋਗਰਾਮ।
ਹਾਂਜੀ। ਵਿਚੋਲਾ ਕੌਣ ਸੀ ਤੁਹਾਡਾ?
ਮੇਰੇ ਮਾਮਾ ਜੀ, ਜਿਨ੍ਹਾਂ ਦੀ ਮੈਂ ਹੁਣੇ ਗੱਲ ਸੁਣਾ ਕੇ ਹਟੀ, ਮੇਰਾ ਬ੍ਰਦਰ, ਮੇਰਾ ਸਟੈਪ ਬ੍ਰਦਰ ਹੈ, ਉਹਦੇ ਮਾਮਾ ਜੀ ਨੇ, ਮੇਰੇ ਮਾਮਾ ਜੀ ਨੇ, ਮਤਲਬ ਉਹਨਾਂ ਨੇ ਮੇਰਾ ਰਿਸ਼ਤਾ ਕਰਾਇਆ ਸੀ।
ਹਾਂਜੀ। ਹਾਂਜੀ।
ਹਾਂ,
ਹੂੰ।
ਹਾਂ,
ਪਰਿਵਾਰਕ ਜਾਣਕਾਰੀ ਸੰਬੰਧ ਕਹਿ ਲਓ ਇਸ ਪਰਿਵਾਰ ਨਾਲ ਹੈਗੇ ਸੀ ਪਹਿਲਾਂ।
ਅੱਛਾ।
ਕਿਉਂਕਿ ਉਹਨਾਂ ਦੇ ਨਾ ਭੱਠੇ ਹੁੰਦੇ ਸੀ ਇਹਨਾਂ ਦੇ ਪਿੰਡ, ਅਤੇ ਬਾਪੂ ਜੀ ਉਦੋਂ ਮੁੰਡਿਆਂ ਦਾ ਸਕੂਲ ਬਣਵਾ ਰਹੇ ਸੀ।
ਹਾਂਜੀ। ਹੂੰ।
ਫਿਰ ਉਹਨਾਂ ਦੀ ਨਾ ਕਾਫੀ ਇੱਕ ਦੂਜੇ ਮਿਲਣ ਕਰਕੇ ਦੋਸਤੀ ਹੋ ਗਈ, ਅਤੇ ਫਿਰ ਉਸ ਕਰਕੇ ਫਿਰ ਮਾਮਾ ਜੀ ਨੂੰ ਲੱਗਿਆ ਕਿ ਪਰਿਵਾਰ ਅੱਛਾ ਹੈ, ਅਤੇ ਫਿਰ ਉਹਨਾਂ ਨੇ ਮੇਰਾ ਰਿਸ਼ਤਾ ਕਰਵਾ ਦਿੱਤਾ।
ਅੱਛਾ ਜੀ। ਤੇ ਉਦੋਂ ਵੀ ਦੇਖਣ ਦਾ ਰਿਵਾਜ ਹੁੰਦਾ ਸੀਗਾ ਵੀ ਜਾ ਕੇ ਕੁੜੀ ਦੇਖ ਆਓ?
ਹਾਂ, ਦੇਖਣ ਦਾ ਰਿਵਾਜ ਪੈ ਚੁੱਕਿਆ ਸੀ।
ਹਾਂਜੀ।
ਘਰ ਦੇ ਵੀ ਜਾਂਦੇ ਸੀ ਦੇਖਣ ਵਾਸਤੇ, ਅਤੇ ਉਦੋਂ ਪਰ ਉਹ ਤੋਂ ਬਾਅਦ ਫਿਰ ਮਿਲਣ ਗਿਲਣ ਦਾ ਜਿਹੜਾ ਹੁੰਦਾ ਅੱਜ ਕੱਲ੍ਹ ਚੱਲਦਾ, ਉਹ ਨਹੀਂ ਸੀ।
ਹੂੰ। ਅੱਛਾ ਜੀ।
ਹਾਂ,
ਤੇ ਤੁਹਾਨੂੰ ਕੀ ਦੱਸਿਆ ਸੀ ਵੀ ਕੁੜੀ ਕੀ ਕਰਦੀ ਹੈ, ਕਿੰਨੀ ਪੜ੍ਹੀ ਹੋਈ ਆ?
ਬਸ ਮੈਨੂੰ ਤਾਂ ਇਹੀ ਦੱਸਿਆ ਸੀ ਕਿ ਟੀਚਰ ਲੱਗੇ ਹੋਏ ਨੇ ਇਹ, ਅਤੇ ਬਾਕੀ ਹੋਰ ਸਾਹਮਣੇ ਬੈਠੇ ਸੀ ਇਹ।
ਹਾਂਜੀ।
ਹੋਰ ਤਾਂ ਬਹੁਤਾ ਕੁਛ ਤਾਂ ਮੌਕਾ ਮਿਲਦਾ ਨਹੀਂ ਗੱਲਬਾਤ ਕਰਨ ਦਾ ਇੰਨਾ, ਜਿੰਨਾ ਅੱਜ ਕੱਲ੍ਹ ਮਿਲਦਾ ਨਾ, ਉਨਾ ਪਹਿਲਾਂ ਨਹੀਂ ਸੀ ਮਿਲਦਾ ਹੁੰਦਾ।
ਹਾਂਜੀ। ਤੁਸੀਂ ਵੀ ਜੌਬ ਕਰਦੇ ਸੀ ਉਦੋਂ?
ਹਾਂ, ਮੈਂ ਸ਼ਾਹਬਾਦ ਮਾਰਕੰਡਾ ਨੈਸ਼ਨਲ ਕਾਲਜ 'ਚ ਪ੍ਰੋਫੈਸਰ ਸੀ।
ਹਾਂਜੀ। ਅੱਛਾ।
ਹਾਂ,
ਆਂਟੀ, ਤੁਹਾਨੂੰ ਯਾਦ ਆ ਜਦੋਂ ਦੇਖਣ ਆਏ ਸੀ ਤੁਹਾਨੂੰ ਇਹ ਪਹਿਲਾ ਦਿਨ, ਉਹ ਦਿਨ ਦਾ ਜਿਹੜਾ ਜਿੰਨਾ ਵੀ ਵਕਤ ਤੁਸੀਂ ਇਹਨਾਂ ਨਾਲ ਉਦੋਂ ਤੁਹਾਡਾ ਬੀਤਿਆ, ਯਾਦ ਆ ਉਹ ਦਿਨ ਤੁਹਾਨੂੰ?
ਨਹੀਂ, ਉਹ ਦਿਨ ਤਾਂ ਕਿਸੇ ਨੂੰ ਨਹੀਂ ਭੁੱਲਦਾ, ਕਿਉਂਕਿ ਮੈਨੂੰ ਇੰਨਾ ਪਤਾ ਕਿ ਜਦੋਂ ਮੈਂ ਗਈ ਅਤੇ ਇਹਨਾਂ ਨੇ ਇੱਕ ਦੋ ਗੱਲਾਂ ਆਪਣੇ ਬਾਰੇ ਕੀਤੀਆਂ, ਉਦੋਂ ਐਜੀਟੇਸ਼ਨ ਚੱਲ ਰਹੀ ਸੀ ਕੋਈ ਇਹਨਾਂ ਦੀ, ਕਿ ਐਜੀਟੇਸ਼ਨ ਚੱਲ ਰਹੀ ਹੈ ਸਾਡੀ, ਅਤੇ ਮੈਂ ਤਾਂ ਦੇਖੋ ਆਪਣਾ ਬਰੱਸ਼ ਵਗੈਰਾ ਵੀ ਜੇਬ 'ਚ ਪਾ ਕੇ ਰੱਖਦਾ ਕਿ ਇਸ ਕਰਕੇ,
<laughs> ਹਾਂਜੀ। ਅੱਛਾ ਜੀ।
ਉਹ ਯੂਨੀਅਨ ਵਗੈਰਾ ਨੇ ਮੋਰਚਾ ਲਾਇਆ ਹੋਇਆ ਸੀ ਜੀ ਸਾਨੂੰ।
ਅਤੇ ਹਾਂ ਯੂਨੀਅਨ ਦੀ ਹਾਂ ਲਵਾਇਆ ਸੀ।
ਹਾਂਜੀ।
ਹਾਂ,
ਅਤੇ ਬਸ ਇੱਕ ਇਹਨਾਂ ਦੱਸਿਆ ਕਿ ਮੈਂ ਉੱਥੇ ਪੜ੍ਹਾਉਣਾ, ਅਤੇ ਮੇਰਾ ਇਹਨਾਂ ਨੂੰ ਪਤਾ ਸੀ ਕਿਉਂਕਿ ਪਹਿਲਾਂ ਇਹਨਾਂ ਦੇ ਮਦਰ ਮੇਰੇ ਸਕੂਲ ਆਏ ਸੀ।
ਹਾਂਜੀ।
ਉਹ ਜਿਹੜੇ ਮਾਮਾ ਜੀ ਦੀ ਮੈਂ ਗੱਲ ਕੀਤੀ ਨਾ, ਉਸ ਤੋਂ ਇੱਕ ਵੱਡੇ ਮਾਮਾ ਜੀ ਸੀ, ਉਹਨਾਂ ਦਾ ਬੇਟਾ ਸੀ, ਸਰਪੰਚ ਸੀ ਪਿੰਡ ਦਾ, ਉਹਦੇ ਨਾਲ ਬੇਜੀ ਅਤੇ ਇਹਨਾਂ ਦੀ ਇੱਕ ਸਿਸਟਰ, ਉਹ ਮੇਰੇ ਸਕੂਲ ਆਏ ਸੀ।
ਹਾਂ। ਅੱਛਾ।
ਅਤੇ ਪਰ ਮੈਨੂੰ ਨਹੀਂ ਸੀ ਪਤਾ ਵੀ ਇਹ ਕੌਣ ਨੇ। ਅਤੇ ਬਾਈ ਜੀ ਨੂੰ ਮੈਂ ਪੁੱਛਿਆ, ਬਾਈ ਜੀ ਚਾਹ ਪੀਓਗੇ? ਕਿਉਂਕਿ ਹੋਮ ਸਾਇੰਸ ਦੀ ਹੋਣ ਕਰਕੇ ਮੇਰੇ ਕੋਲ ਆਪਣੀ ਇੱਕ ਲੈਬ ਹੁੰਦੀ ਹੈ ਹੋਮ ਸਾਇੰਸ ਦੀ, ਜਿੱਥੇ ਸਾਰਾ ਕੁਛ ਹੁੰਦਾ।
ਹਾਂਜੀ।
ਅਤੇ ਬਾਈ ਜੀ ਕਹਿੰਦੇ ਚੱਲ ਜਿੰਦਰ ਪਿਆ ਦੇ ਚਾਹ, ਕਿਉਂਕਿ ਬਾਈ ਜੀ ਦੀ ਤਾਂ ਪਲੈਨਿੰਗ ਸੀ, ਉਹਨਾਂ ਦਾ ਪਤਾ ਸੀ। ਅਤੇ ਮੈਂ ਚਾਹ ਬਣਾਈ, ਫਿਰ ਬਾਈ ਜੀ ਨੇ ਇੱਕ ਦੋ ਗੱਲਾਂ ਕੀਤੀਆਂ ਅਤੇ ਉਹ ਫਿਰ ਅਸੀਂ ਭੈਣ ਭਰਾ ਤਾਂ ਬਹੁਤ ਜ਼ੋਰ ਜ਼ੋਰ ਦੀ ਹੱਸੀ ਗਏ ਅਤੇ ਬੇਜੀ ਵਿਚਾਰੇ ਬੈਠੇ ਕਹਿੰਦੇ ਹੂੰ ਠੀਕ ਹੈ। ਉਹ ਸਿਰਫ ਮੁਸਕਰਾਉਂਦੇ ਸੀ ਉਹ। ਅਤੇ ਜੈਨੇ ਸਿਸਟਰ ਸੀ ਜਿਹੜੀ, ਉਹ ਬਹੁਤ ਖੁੱਲ੍ਹ ਕੇ ਹੱਸਦੀ ਸੀ। ਅਤੇ ਫਿਰ ਉਸ ਤੋਂ ਬਾਅਦ ਬੇਜੀ ਕਹਿੰਦੇ ਵੀ ਚਲੋ ਆਹ ਤਾਂ ਵਧੀਆ ਹੋ ਗਿਆ, ਹਨੇ ਘਰ 'ਚ ਵੀ ਰੌਣਕ ਹੋ ਜਾਏਗੀ।
ਹੂੰ।
ਅਤੇ ਬਸ ਮਤਲਬ ਪਹਿਲੀ ਅਪਰੂਵਲ ਉਹਨਾਂ ਦੀ ਸੀ ਬੇਜੀ ਦੀ।
ਹਾਂਜੀ।
ਅਤੇ ਉਹ ਮੈਨੂੰ ਨਹੀਂ ਸੀ ਪਤਾ ਕਿ ਉਹ ਕੌਣ ਨੇ ਜਾਂ ਕਿਵੇਂ ਆਏ ਨੇ। ਮੈਂ ਸੋਚਿਆ ਕਿਉਂਕਿ ਮੇਰੇ ਸਕੂਲ ਦੇ ਨਾਲ ਹੀ ਬੈਂਕ ਸੀ, ਮੈਂ ਸੋਚਿਆ ਬਾਈ ਜੀ ਨਾ ਬੈਂਕ ਕਿਸੇ ਕੰਮ ਆਏ ਨੇ ਅਤੇ ਨਾਲ ਇਹ ਹੋਣਗੇ, ਪਿੰਡ ਦੇ ਹੋਣਗੇ।
ਹਾਂਜੀ।
ਮੈਂ ਵੀ ਨਹੀਂ ਪੁੱਛਿਆ ਕੌਣ ਨੇ। ਅਤੇ ਫਿਰ ਬਾਅਦ 'ਚ ਪਤਾ ਲੱਗਿਆ ਤਾਂ ਵੀ ਬੇਜੀ ਸੀ।
ਅੱਛਾ, ਦੇਖਣ ਆਏ ਸੀ ਨਾ। ਅੰਕਲ ਤੋਂ ਪਹਿਲਾਂ ਵੀ ਤੁਹਾਨੂੰ ਕੋਈ ਮੁੰਡਾ ਵੇਖਣ ਆਇਆ ਜਾਂ ਘਰਦਿਆਂ ਨੇ ਕੋਈ ਰਿਸ਼ਤੇ ਦੀ ਦੱਸ ਪਾਈ?
ਨਹੀਂ, ਉਹ ਤਾਂ ਫਿਰ ਜਦੋਂ ਕੁੜੀਆਂ ਵੱਡੀਆਂ ਹੋ ਜਾਂਦੀਆਂ ਨੇ, ਕਈ ਵਾਰੀ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਕੌਣ ਹੈ, ਕੋਈ ਵੀ ਕੌਣ ਆਇਆ, ਅਤੇ ਬਾਅਦ 'ਚ ਪਤਾ ਲੱਗਦਾ।
ਵੀ ਦੇਖਣ ਵਾਲੇ ਆਏ ਸੀ।
ਹਾਂ, ਵੀ ਉਹ ਤਾਂ ਵੈਸੇ ਹੀ ਕੋਈ ਦੇਖਣ ਆਇਆ ਸੀ ਕਿਸੇ ਦਾ, ਪਰ ਕਿਸੇ ਨਾਲ ਮੇਰੀ ਗੱਲ ਨਹੀਂ ਹੋਈ।
ਹਾਂਜੀ।
ਹਾਂ,
ਤੇ ਅੰਕਲ ਤੁਸੀਂ ਵੀ ਨਹੀਂ ਕੋਈ ਆਂਟੀ ਤੋਂ ਪਹਿਲਾਂ ਕੁੜੀ ਵੇਖੀ ਕਿ ਤੁਸੀਂ ਵੇਖੀਆਂ ਸੀਗੀਆਂ?
ਨਾ ਜੀ, ਕੁੜੀ ਕੋਈ ਨਹੀਂ ਦੇਖੀ,
ਹਾਂਜੀ।
ਕਿਉਂਕਿ ਉਹ ਤੋਂ ਪਹਿਲਾਂ ਤਾਂ ਇਹ ਸੀ ਕਿ ਪਹਿਲਾਂ ਨੌਕਰੀ ਮਿਲਣੀ ਚਾਹੀਦੀ ਹੈ, ਫਿਰ ਕਿਸੇ ਕੁੜੀ ਵੱਲ ਧਿਆਨ ਕਰਨਾ। ਇਹ ਤੋਂ ਬਿਨਾਂ ਤਾਂ ਫਿਰ ਉਹ ਗੱਲ ਕਈ ਵਾਰੀ ਖਰਾਬ ਹੋ ਜਾਂਦੀ ਹੈ, ਤੁਸੀਂ ਗੱਲ ਚਲਾ ਲਓ ਅਤੇ ਨੌਕਰੀ ਮਿਲੇ ਨਾ ਅਤੇ ਰਸੋਈ ਕਿਵੇਂ ਚੱਲੂਗੀ ਫਿਰ।
ਹੂੰ। ਹਾਂਜੀ। ਤੁਸੀਂ ਕਿੰਨੇ ਭੈਣ ਭਰਾ ਅੰਕਲ?
ਅਸੀਂ 9,
ਅੱਛਾ ਜੀ। ਤੇ ਤੁਸੀਂ ਸਭ ਤੋਂ ਵੱਡੇ?
ਮੈਂ ਸਭ ਤੋਂ ਵੱਡਾ।
ਹਾਂਜੀ। ਤੇ ਆਂਟੀ ਤੁਸੀਂ?
ਅਸੀਂ ਪੰਜ ਭੈਣ ਭਰਾ, ਦੋ ਮੇਰੇ ਬ੍ਰਦਰ ਨੇ ਜਿਹੜੇ ਸਾਡੇ ਪਹਿਲੇ ਬੇਜੀ ਦੇ ਸੀਗੇ, ਅਸੀਂ ਤਿੰਨ ਭੈਣਾਂ ਅਤੇ ਉਹਨਾਂ 'ਚੋਂ ਮੈਂ ਹੀ ਵੱਡੀ ਹੈ।
ਹਾਂਜੀ। ਅੱਛਾ ਜੀ।
ਹਾਂ, ਇੱਕ ਅਮਰੀਕਾ ਸੈਟਲਡ ਹੈ, ਇੱਕ ਕੈਨੇਡਾ ਰਹਿੰਦੀ, ਉਹ ਹੁਣੇ ਆ ਕੇ ਗਈ ਹੈ, ਅਤੇ ਮੈਂ ਇੱਥੇ ਰਹਿੰਦੀ ਹਾਂ।
ਹਾਂਜੀ।
ਇਹ ਵੱਡੀ ਦਾ ਵੱਡੇ ਨਾਲ ਵਿਆਹ ਹੋਇਆ ਇੱਕ ਤਰ੍ਹਾਂ ਦਾ।
ਪਰ ਤੁਹਾਨੂੰ ਲੱਗਿਆ ਨਹੀਂ ਵੀ ਐਡਾ ਵੱਡਾ ਪਰਿਵਾਰ ਆ, ਮੈਂ ਐਡੇ ਵੱਡੇ ਪਰਿਵਾਰ 'ਚ ਕਿਵੇਂ ਰਹੂੰਗੀ? ਕੁੜੀਆਂ ਤਾਂ ਰੋਟੀਆਂ ਪਕਾਉਣ ਤੋਂ ਹੀ ਡਰ ਜਾਂਦੀਆਂ ਨੇ।
ਇਹਦੇ ਲਈ ਵੀ ਤੁਹਾਨੂੰ ਮੈਂ ਇੱਕ ਵਧੀਆ ਕਿੱਸਾ ਸੁਣਾਉਂਗੀ ਕਿ ਪਹਿਲਾਂ ਉਹੀ ਮੇਰੇ ਨਾਨਕੇ ਇੱਕ ਜਗ੍ਹਾ ਰਿਸ਼ਤਾ ਕਰਾਉਂਦੇ ਸੀ, ਉਹ ਪੰਜ ਛੇ ਭੈਣ ਭਰਾ ਸੀ।
ਹਾਂ। ਹੂੰ।
ਅਤੇ ਬਾਪੂ ਜੀ ਕਹਿੰਦੇ ਨਾ ਨਾ ਉੱਤਮ ਸਿਆ, ਅਤੇ ਉਹ ਮੁੰਡੇ ਦਾ ਦਾਦਾ ਦਾਦੀ ਮਾਂ ਪਿਓ ਪੰਜ ਛੇ ਭੈਣ ਭਰਾ, ਇੰਨੀਆਂ ਰੋਟੀਆਂ ਤਾਂ ਕਿੱਥੇ ਪੱਕਣਗੀਆਂ, ਇਹ ਤਾਂ ਹੋਸਟਲ 'ਚ ਰਹੀ, ਇਹ ਨਾ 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 ਇੱਥੇ ਕਰ। ਉਹ ਕਹਿੰਦੇ ਸਰਦਾਰ ਜੀ 10-12 ਕਿੱਲੇ ਜ਼ਮੀਨ ਵੀ ਹੁੰਦੀ ਹੈ ਮੁੰਡੇ ਨੂੰ, 15 ਕਿੱਲੇ। ਬਾਪੂ ਕਹਿੰਦੇ ਕਿੱਲੇ ਨਾਲ ਥੋੜ੍ਹੀ ਵਿਆਹੁਣੀ ਕੁੜੀ, ਅਤੇ ਉਹ ਜੇ ਜਿੰਨੇ ਕਿੱਲੇ ਓਨੇ ਸੀਰੀ ਸਾਂਝੀ ਹੋਣਗੇ, ਇਹ ਤਾਂ ਨਹੀਂ ਰੋਟੀਆਂ ਪੱਕਣੀਆਂ, ਆਪਾਂ ਨਹੀਂ ਇੱਥੇ ਕਰਦੇ ਗੇ।
ਹੂੰ। ਹਾਂਜੀ।
ਚਲੋ ਮਾਮਾ ਜੀ ਦੇ ਚਾਹੇ ਇੱਥੇ ਭੱਠੇ ਸੀ, ਆਉਣ ਜਾਣ ਸੀ, ਮਾਮਾ ਜੀ ਨੂੰ ਇੰਨੇ ਪਤਾ ਸੀ ਕਿ ਇਹ ਦੋ ਤਿੰਨ ਭੈਣ ਭਰਾ ਨੇ ਤੇ ਇਹਨਾਂ ਦੀ ਇੱਕ ਭੈਣ ਹੈ।
ਅੱਛਾ ਜੀ।
ਤੇ ਉਹ ਜਿਹਦਾ ਵਿਆਹ ਹੋ ਗਿਆ, ਸਾਡੇ ਵਿਆਹ ਤੋਂ ਪਹਿਲਾਂ ਵਿਆਹ ਹੋ ਗਿਆ ਸੀ।
ਹਾਂ।
ਤੇ ਬਸ ਤੇ ਬਾਪੂ ਜੀ ਕਹਿੰਦੇ ਚਲੋ ਵੀ ਦੋ ਭਰਾ ਨੇ ਤਿੰਨ ਤੇ ਇੱਕ ਭੈਣ ਆ, ਉਹ ਵਿਆਹੀ ਜਾਏਗੀ ਤੇ ਤਾਂ ਵੀ ਪਰਿਵਾਰ ਛੋਟਾ ਹੈ। ਤਾਂ ਉਹ ਫਿਰ ਬਾਅਦ ਚ ਪਤਾ ਲੱਗਿਆ, ਫਿਰ ਬਾਅਦ ਜਿਵੇਂ ਸਿਆਣੇ ਕਹਿੰਦੇ ਨਾ ਕਿ ਮਿਲਦਾ ਉਹੀ ਹੈ ਜੋ ਮੁਕੱਦਰ 'ਚ ਲਿਖਿਆ। ਬਾਅਦ ਸੁੱਖ ਨਾਲ ਫਿਰ ਉਹ ਜਿਵੇਂ ਕਹਿੰਦੇ ਵਿਆਹੀ ਬਾਬਲਾ ਉਸ ਕਰੇ ਜਿੱਥੇ ਬਾਬਲ ਦੇ ਪੁੱਤਰ ਸੱਤ, ਇੱਕ ਮੰਗਾ ਇੱਕ ਵਿਆਹ ਮੈਂ ਸ਼ਾਦੀਆਂ ਦੇ ਕਰਨ।
ਹਾਂਜੀ।
ਬਾਅਦ ਫਿਰ ਉਹ ਗੱਲ ਹੋ ਗਈ।
ਤੁਹਾਨੂੰ ਵਿਆਹ ਰਿਸ਼ਤੇ ਹੋਣ ਤੋਂ ਬਾਅਦ ਪਤਾ ਚੱਲਿਆ?
ਨਹੀਂ, ਵਿਆਹ ਦੇ ਬਾਅਦ ਪਤਾ ਲੱਗਿਆ।
ਇਹ ਤਾਂ ਬਹੁਤ ਖਤਰਨਾਕ ਕੰਮ ਹੈ।
ਹਾਂ, ਉਹ ਜਦੋਂ ਸਾਰੇ ਕੱਪੜੇ ਕੁਪੜੇ ਲੈ ਕੇ ਗਈ ਸਭ, ਉੱਥੇ ਜਾ ਕੇ ਪਤਾ ਲੱਗਿਆ ਕਿ ਇੰਨੇ ਕੱਪੜੇ ਤਾਂ ਘੱਟ ਨੇ, ਵੀ ਹੋਰ ਚਾਹੀਦੇ ਨੇ।
ਹਾਂਜੀ।
ਤੇ ਫਿਰ ਆ ਕੇ ਦੱਸਿਆ ਕਿ ਨਹੀਂ, ਉਹਨਾਂ ਤੇ ਇੰਨੀਆਂ ਕੁੜੀਆਂ ਇੰਨੇ।
ਅੱਛਾ।
ਅੱਛਾ, ਇੱਕ ਬੇਜੀ ਦੀ ਧਰਮ ਧੀ ਬਣੀ ਹੋਈ ਸੀਗੀ।
ਹਾਂਜੀ।
ਅੱਛਾ, 6 ਕੁੜੀਆਂ ਇਹਨਾਂ ਦੇ ਤਾਇਆ ਜੀ ਦੀਆਂ, ਉਹ ਇਸ ਮਾਸੀ ਸਾਡੇ ਆਪਣੇ, ਤੇ 5 ਇਹਨਾਂ ਦੀਆਂ ਭੈਣਾਂ।
ਹਾਂਜੀ।
ਤੇ ਕਿੱਥੇ ਤਾਂ ਹੁਣ 11 12 ਹੋ ਗਏ ਤੇ ਕਿੱਥੇ ਉਹ ਇੱਕ ਇੱਕ ਕਰੀ ਜਾਂਦੇ ਸੀ, ਉਹ ਫਿਰ ਹੋ ਗਿਆ ਨਾ।
<laughs> ਹਾਂਜੀ।
ਤੇ ਫਿਰ ਬੀਜੀ ਮੇਰੇ ਨੇ ਕਿਹਾ ਵੀ ਹੁਣ ਕਿਵੇਂ ਕਰੀਏ। ਮੇਰੇ ਮਦਰ ਵੀ ਟੀਚਰ ਸੀ।
ਹੂੰ।
ਤੇ ਉਹ ਫਿਰ ਉਸੇ ਵੇਲੇ ਉਹਨਾਂ ਨੇ ਸਾਰੇ ਲਿਆਂਦੇ ਕੱਪੜੇ। ਤੇ ਭਾਬੀ ਜੀ ਮੇਰੇ ਕਹਿਣ ਵੀ ਆਹ ਕੀ ਗੱਲ ਹੋਈ, ਤੁਸੀਂ ਕਹੋ ਵੀ ਬਸ ਜੋ ਤੁਸੀਂ ਕਿਹਾ ਸੀ ਕਰਤਾ।
ਹਾਂਜੀ।
ਫਿਰ ਬੀਜੀ ਕਹਿੰਦੇ ਇਉਂ ਨਹੀਂ ਹੁੰਦਾ ਗਾ ਵੀ ਜੋ ਤੁਸੀਂ ਕਹਿ ਤਾ, ਵੀ ਹੁਣ ਮੈਂ ਆਪਣੇ ਭਰਾ ਨੂੰ ਥੋੜ੍ਹੀ ਕਹਿ ਸਕਦੀ ਹਾਂ ਵੀ ਤੁਸੀਂ ਐਂ ਕਿਉਂ ਕੀਤਾ, ਵੀ ਉਹਨੇ ਆਪ ਚੰਗਾ ਸਮਝ ਕੀਤਾ।
ਹੂੰ। ਹਾਂਜੀ।
ਹੋ ਸਕਦਾ ਪਰਿਵਾਰ ਵਾਕਈ ਬਹੁਤ ਵਧੀਆ ਹੋਵੇ, ਹੈ ਨਾ, ਵੀ ਜਦੋਂ ਮੋਢੀ ਅੱਛੇ ਨੇ ਤੇ ਬਾਕੀ ਪਰਿਵਾਰ ਵਧੀਆ ਹੀ ਹੋਏਗਾ।
ਹਾਂਜੀ। ਹਾਂ।
ਖਾਸ ਕਰਕੇ ਕਿਉਂਕਿ ਮੇਰੇ ਮਦਰ ਇਨ ਲਾ ਬਹੁਤ ਸਿਆਣੇ ਸੀ, ਮਤਲਬ ਉਹਨਾਂ ਦੀ ਤਾਂ ਮੈਂ ਨਾ ਜਿੰਨੀ ਤਾਰੀਫ ਕਰਾਂ ਉਨੀ ਘੱਟ, ਇੰਨੇ ਅੱਛੇ ਸੀ।
ਹਾਂਜੀ। ਜਦੋਂ ਤੁਸੀਂ ਪਹਿਲੀ ਵਾਰ ਘਰੇ ਗਏ ਹਨਾ, ਦੇਖਿਆ ਵੀ ਐਡਾ ਵੱਡਾ ਪਰਿਵਾਰ ਆ, ਤੇ ਕਿਵੇਂ ਲੱਗਿਆ ਸੀਗਾ ਫਿਰ ਤੁਹਾਨੂੰ?
ਤੇ ਫਿਰ ਮੈਂ ਥੋੜ੍ਹਾ ਕਿਉਂਕਿ ਹੋਸਟਲ 'ਚ ਰਹਿਣ ਕਰਕੇ ਕੁੜੀਆਂ ਥੋੜ੍ਹਾ ਹੋ ਜਾਂਦਾ ਨਾ ਕਿ ਆਪਣਾ ਆਪਣੇ ਮਤਲਬ ਜੀ ਹੋ ਜਾਂਦੇ, ਥੋੜ੍ਹਾ ਔਖਾ ਤਾਂ ਲੱਗਿਆ, ਪਰ ਫਿਰ ਲੱਗਿਆ ਕਿ ਚਲੋ ਜੋ ਹੈ ਠੀਕ ਹੈ, ਹੈ ਨਾ, ਵੀ ਪੜ੍ਹੇ ਲਿਖੇ ਪਰਿਵਾਰ ਆ ਥੋੜ੍ਹਾ। ਦੋ ਸਿਸਟਰਸ ਤਾਂ ਇਹਨਾਂ ਦੀ ਇਹਨਾਂ ਕੋਲ ਹੀ ਉੱਥੇ ਪੜ੍ਹਦੀਆਂ ਸੀ, ਸ਼ਾਹਬਾਦ ਹੀ ਪੜ੍ਹਦੀਆਂ ਸੀ।
ਹਾਂਜੀ।
ਅਤੇ ਇੱਕ ਦਾ ਵਿਆਹ ਸਾਤੋਂ ਇੱਕ ਦਿਨ ਪਹਿਲਾਂ ਸੀ ਅਤੇ ਇੱਕ ਪਹਿਲੇ ਵਿਆਹੀ ਹੋਈ ਸੀ। ਅਤੇ ਫਿਰ ਉਹ ਇੱਕ ਛੋਟੀ ਬੇਟੀ ਰਹਿ ਗਈ ਘਰ 'ਚ ਤਾਂ।
ਹਾਂਜੀ।
ਹਾਂ, ਬਾਕੀ ਸਾਡੇ ਤਾਇਆ ਜੀ ਦੀਆਂ ਬੇਟੀਆਂ ਜਿਹਨਾਂ ਦੀ ਮੈਂ ਗੱਲ ਕਰਦੀ ਹਾਂ, ਉਹਨਾਂ ਦੀਆਂ ਦੋ ਬੇਟੀਆਂ ਵੀ ਇੱਧਰ ਹੀ ਰਹਿੰਦੀਆਂ ਸੀ ਬਹੁਤਾ।
ਹੂੰ।
ਅਤੇ ਉਹ ਇਹ ਨਹੀਂ ਸੀ ਹੁੰਦਾ ਕਿ ਉਦੋਂ ਪਤਾ ਨਹੀਂ ਕਿਹੋ ਜਿਹਾ ਜ਼ਮਾਨਾ ਸੀ ਕਿ ਇਹ ਨਹੀਂ ਸੀ ਹੁੰਦਾ ਕਿ ਆਪਦੇ ਘਰ ਜਾਣਗੇ ਰੋਟੀ ਖਾਣ ਜਾਂ ਨਾ, ਉਹਨਾਂ ਨੇ ਇੱਥੇ ਹੀ ਉੱਠਣਾ, ਇੱਥੇ ਹੀ ਕੰਮ ਕਰਨਾ, ਇੱਥੇ ਹੀ ਰੋਟੀ ਖਾਣੀ, ਇੱਥੇ ਹੀ ਸਕੂਲ ਜਾਣਾ। ਇੱਥੇ ਉਹਨਾਂ ਨੇ ਬਾਪੂ ਜੀ ਨੂੰ ਕਹਿਣਾ ਬਈ ਆਦੇ ਫਾਦਰ ਨੂੰ ਚਾਚਾ ਜੀ ਕਹਿੰਦੀਆਂ ਸੀ। ਬਾਪੂ ਜੀ ਕਹਿਣਾ, ਬਾਪੂ ਜੀ ਤੁਸੀਂ ਰਾਮਪੁਰੇ ਕਦੋਂ ਜਾਣਾ? ਕਿਉਂ ਲੈ ਮੇਰੇ ਤਾਂ ਝੱਗਾ ਵੀ ਪਾਟਣ ਵਾਲਾ ਹੋ ਗਿਆ, ਕੱਪੜੇ ਤੇ ਲਿਆ ਦਿਓ।
<laughs> ਹਾਂਜੀ।
ਅਤੇ ਬਾਪੂ ਨੇ ਕਹਿਣਾ ਕੋਈ ਨਹੀਂ, ਫਿਰ ਮੈਂ ਜਾਊਂਗਾ ਜੀ ਤੇ ਤੈਨੂੰ ਇੱਕ ਸੂਟ ਲਿਆ ਦਾ, ਚੱਲ ਇੱਕ ਲਿਆ ਦਊਂ ਤਾਂ ਦੋ ਚਾਹੀਦੇ, ਪਰ ਚੱਲ ਇੱਕ ਨਾਲ ਵੀ ਸਰ ਜੂਗਾ। ਅਤੇ ਮੈਨੂੰ ਬੜਾ ਲੱਗਣਾ ਅਜੀਬ, ਕਿਉਂਕਿ ਸਾਡਾ ਤਾਂ ਨੌਕਰੀ ਵਾਲਾ ਘਰ ਸੀ, ਵੀ ਦੇਖੋ ਕਿੰਨਾ ਹੈਗਾ ਹੈ ਨਾ।
ਹਾਂਜੀ।
ਪਰ ਅੱਛਾ ਵੀ ਲੱਗਦਾ ਸੀ, ਕੁੜੀਆਂ ਅੱਛੀਆਂ ਵੀ ਬਹੁਤ ਸੀ, ਬਹੁਤ ਪਿਆਰ ਕਰਦੀਆਂ ਸੀ। ਹੁਣ ਵੀ ਜਦੋਂ ਮਿਲਦੀਆਂ ਨੇ ਉਹ ਲੱਗਦਾ ਨਹੀਂ ਕਿ
ਮਤਲਬ ਦੋ ਪਰਿਵਾਰ ਨਹੀਂ ਸੀ ਲੱਗਦੇ, ਉਹ ਇੱਕ ਪਰਿਵਾਰ ਹੀ ਲੱਗਦਾ ਸੀ।
ਹਾਂਜੀ, ਉਦੋਂ ਸਾਂਝ ਹੀ ਇੰਨੀ ਹੁੰਦੀ ਸੀ ਆਪਸ ਵਿੱਚ ਨਾ, ਭਰਾਵਾਂ ਦੀ, ਭੈਣਾਂ ਦੀ।
ਹਾਂ ਹਾਂ
ਤੇ ਅੰਕਲ, ਤੁਸੀਂ ਜਦੋਂ ਸੋਚਿਆ ਸੀਗਾ ਕਿ ਮੈਂ ਵਿਆਹ ਕਰਾਵਾਂ ਹੁਣ, ਤੇ ਕੀ ਸੋਚਿਆ ਸੀ ਵੀ ਕਿਵੇਂ ਦੀ ਕੁੜੀ ਤੁਹਾਨੂੰ ਮਿਲਣੀ ਚਾਹੀਦੀ ਹੈ? ਕਿਵੇਂ, ਜਿਵੇਂ ਆਪਾਂ ਹੁਣ ਕਹਿੰਦੇ ਵੀ ਹੁਣ ਤਾਂ ਹਰ ਬੰਦਾ ਕਹਿੰਦਾ ਨੌਕਰੀ ਵਾਲੀ ਹੋਵੇ, ਅੱਜ ਤੋਂ 20 ਸਾਲ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਘਰ ਸੰਭਾਲਣ ਵਾਲੀ ਹੋਵੇ, ਹਨਾ?
ਹਾਂ।
ਤੇ ਉਸ ਵਕਤ ਤੁਸੀਂ ਕੀ ਸੋਚਦੇ ਸੀ ਕਿਵੇਂ ਦੀ ਕੁੜੀ ਮਿਲੇ?
ਮੈਂ ਕੋਈ ਨੌਕਰੀ ਵਾਲੀ ਇਹ ਜਿਹੜੀ ਸੀ ਗੱਲ, ਇਹ ਬਹੁਤੀ ਨਹੀਂ ਸੀ ਰੱਖੀ ਹੋਈ।
ਹਾਂਜੀ।
ਹਾਂ, ਮੈਨੂੰ ਇਹ ਸੀ ਕਿ ਇੱਕ ਦੂਜੇ ਨੂੰ ਸਮਝਣ ਦੀ ਜੋ ਆਦਮੀ ਸੂਝ-ਬੂਝ ਚਾਹੀਦੀ ਹੈ ਨਾ, ਉਹ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਉਹੀ ਦੋਵਾਂ ਨੂੰ ਇੱਕ ਰੱਖਦੀ ਹੈ ਜ਼ਿੰਦਗੀ ਭਰ।
ਹੂੰ। ਹਾਂਜੀ। ਹੂੰ।
ਸੋ ਇਸ ਉਮੀਦ ਨਾਲ ਇਹ ਵਿਆਹ ਹੋਇਆ ਸੀ ਅਤੇ ਉਮੀਦ ਪੂਰੀ ਹੋ ਗਈ।
<laughs> ਕਦੋਂ ਪਤਾ ਲੱਗਿਆ ਤੁਹਾਨੂੰ ਉਮੀਦ ਪੂਰੀ ਹੋ ਗਈ?
ਉਹ ਤਾਂ ਸਾਰੀ ਉਮਰ ਹੀ ਲੱਗਦਾ ਰਹਿੰਦਾ ਹੈ, ਉਹ ਸਾਰੀ ਉਮਰ ਹੀ ਲੱਗਦਾ ਰਹਿੰਦਾ।
<laughs>
ਥੋੜ੍ਹਾ ਥੋੜ੍ਹਾ ਝੂਠ ਵੀ ਬੋਲਦੇ ਆ।
ਅੱਛਾ।
ਪਹਿਲੇ ਕਹਿੰਦੇ ਸੀ, ਇਹਨਾਂ ਦੇ ਇੱਕ ਦੋਸਤ ਕਹਿੰਦਾ ਸੀ ਵੀ ਇਹ ਕਹਿੰਦਾ ਸੀ ਵੀ ਮੈਂ ਉੱਥੇ ਵਿਆਹ ਕਰਾਂ ਜਿਸ ਕੁੜੀ ਬਹੁਤ ਸੋਹਣੀ ਹੋਵੇ, ਵੀ ਪਰ ਗੱਲ ਬਣੀ ਨਹੀਂ।
ਹਾਂਜੀ। ਹੂੰ, ਤੁਸੀਂ ਤਾਂ ਇੰਨੇ ਸੋਹਣੇ ਹੋ।
ਮੈਂ ਕਿਹਾ ਹੁਣ ਇਹ ਤਾਂ ਤਕਦੀਰ ਦੀ ਗੱਲ ਹੈ ਵੀ ਨਹੀਂ ਸੋਹਣੀ ਤਾਂ
ਹਾਂਜੀ। ਨਹੀਂ, ਜਦੋਂ ਮੈਂ ਤੁਹਾਨੂੰ ਆ ਕੇ ਮਿਲੀ, ਮੇਰਾ ਪਹਿਲਾ ਦਿਮਾਗ 'ਚ ਇਹੀ ਚੀਜ਼ ਆਈ, ਮੈਂ ਕਿਹਾ ਆਂਟੀ ਕਿੰਨੇ ਸਮਾਰਟ ਨੇ।
ਨਹੀਂ। ਨਹੀਂ,
<laughs>
ਨਹੀਂ ਨਹੀਂ
ਉਹਦੇ 'ਚ ਵੀ ਮੈਂ ਤੁਹਾਨੂੰ ਹੁਣ ਇੱਕ ਕਿੱਸਾ ਸੁਣਾ ਦਿੰਦੀ ਆਪਣੇ ਘਰ ਦਾ।
ਨਹੀਂ ਨਹੀਂ, ਇੱਕ ਹੋਰ ਵੀ ਗੱਲ ਹੈ ਨਾ, ਕਈ ਅੰਬ ਬਾਹਰੋਂ ਹਰੇ ਹੁੰਦੇ ਆ, ਅੰਦਰੋਂ ਬੜੇ ਲਾਲ ਹੁੰਦੇ, ਵਧੀਆ ਹੁੰਦੇ, ਉਹ ਵੀ ਤਾਂ ਹੁੰਦਾ ਨਾ।
ਤੁਹਾਨੂੰ ਗੱਲ, ਇੱਕ ਵਾਰ ਨਾ ਕਿਸੇ ਗੱਲ 'ਤੇ ਬਹਿਸ ਹੋ ਗਈ, ਜਿਵੇਂ ਤੁਸੀਂ ਕਹਿੰਦੇ ਕਿ ਹਸਬੈਂਡ ਵਾਈਫ ਕਦੇ ਲੜਦੇ ਨਹੀਂ, ਲੜਦੇ ਵੀ ਹੈ ਕਦੇ ਕਦੇ।
ਹਾਂਜੀ।
ਬਹਿਸ ਹੋ ਗਈ, ਇਹਨੂੰ ਗਾਲ ਕੱਢਣੀ ਨਹੀਂ ਆਉਂਦੀ। ਇਹ ਮੈਨੂੰ ਕਹਿੰਦੇ ਚੱਲ ਕਾਲੀ ਜੀ ਕਰਦੀ ਕੀ ਹੈ।
<laughs>
ਮੈਂ ਕਿਹਾ ਲੈ ਪਹਿਲਾਂ ਨਹੀਂ ਸੀ ਦਿਸਦਾ।
ਹਾਂ।
ਬੜਾ ਗੁੱਸਾ ਆਇਆ ਵੀ ਐ ਕਿਉਂ ਕਿਹਾ ਮੈਨੂੰ ਐ। ਤੇ ਚਲੋ ਜੀ, ਇੱਕ ਦਿਨ ਸਾਡੇ ਗੁਆਂਢੀ ਅੰਕਲ ਆਏ, ਉਹਨਾਂ ਨੂੰ ਲੱਗਿਆ ਵੀ ਜ਼ਰੂਰ ਕੁਛ ਦਾਲ 'ਚ ਕਾਲਾ ਹੈ।
ਹੂੰ।
ਉਹ ਕਹਿੰਦੇ ਨਾ ਚਲੋ ਫਿਲਮ ਦੇਖਣ ਚੱਲੀਏ। ਉਹ ਬੜੇ ਕੱਟੜ ਸੀ, ਫਿਲਮ ਨਹੀਂ ਸੀ ਦੇਖਦੇ। ਅਸੀਂ ਕਿਹਾ ਤੁਸੀਂ ਤਾਂ ਫਿਲਮ ਦੇਖਦੇ ਨਹੀਂ। ਕਹਿੰਦੇ ਮੈਨੂੰ ਕੀ ਮਨਾ ਹੈ।
ਹੂੰ।
ਤੇ ਚਲ ਜੀ ਅਸੀਂ ਪਿਕਚਰ ਦੇਖਣ ਗਏ ਤੇ ਸਾਡੇ ਨੀਚੇ ਵਾਲੇ ਕਹਿੰਦੇ ਵੀ ਅਸੀਂ ਵੀ ਜਾਣਾ ਨਾਲ, ਵੀ ਜੇ ਇਹਨਾਂ ਨੂੰ ਦਿਖਾਉਂਗੇ ਅਸੀਂ ਵੀ ਦੇਖਾਂਗੇ।
ਹੂੰ।
ਥੱਲੇ ਪ੍ਰੋਫੈਸਰ ਰਹਿੰਦੇ ਸੀ ਤੇ ਉਹ ਜ਼ਬਰਦਸਤੀ ਚਲੇ ਗਏ ਨਾਲ।
ਹਾਂਜੀ।
ਉੱਥੇ ਉਹ ਪਿਕਚਰ ਲੱਗੀ ਆਪਣੇ ਰੰਗ ਹਜ਼ਾਰ।
ਹਾਂਜੀ।
ਉੱਥੇ ਸੰਜੀਵ ਕੁਮਾਰ ਆਪਦੀ ਜੁੱਤੀ ਨਾਲੋਂ ਲਾ ਕੇ ਨਾ, ਕਾਲਜੀ ਲਾ ਕੇ ਲੀਨਾ ਚੰਦਰਵਰਕਰ ਦੇ ਮੂੰਹ ਤੇ ਲਾ ਦਿੰਦਾ।
ਹੂੰ।
ਕਹਿੰਦਾ ਕਾਲੀ ਕਲੂਟੀ ਕੇ ਨਖਰੇ ਬੜੇ।
<laughs> ਹਾਂਜੀ।
ਉਹ ਗਾਣਾ ਵੀ ਹੈ, ਗਾਣਾ
ਗਾਣਾ ਵੀ ਇੱਦਾਂ ਦਾ ਹੈ ਨਾ ਕਿ ਉਹ ਫਿਰ ਕਹਿੰਦੀ ਵੀ ਪੀਆ ਜੈਸੀ ਵੀ ਹੂੰ ਤੇਰੀ ਹੂੰ।
ਹਾਂਜੀ। ਹੂੰ।
ਤੇ ਅਸੀਂ ਇੱਕ ਦੂਜੇ ਵੱਲ ਦੇਖਿਆ ਤੇ
ਸੁਲ੍ਹਾ ਹੋ ਗਈ।
ਉਹ ਜਾ ਸਕੇ ਕਿ ਮਨਾਉਣਾ ਤਾਂ ਨਹੀਂ, ਪਰ ਕੁਦਰਤੀ ਮਿਲਾ ਦਿੰਦੀ ਹੈਗੀ।
ਹੂੰ।
ਹਾਂ, ਤੇ ਉੱਥੇ ਦੇਖਿਆ ਵੀ ਲੈ ਦੱਸ, ਇੱਥੇ ਵੀ ਅੱਗੋਂ ਪਿਕਚਰ 'ਚ ਵੀ ਉਹੀ ਮਸਲਾ ਆ ਰਿਹਾ ਵੀ ਜਿਸ ਮਸਲੇ ਤੋਂ।
ਬਿਲਕੁਲ। ਹਾਂਜੀ। <laughs> ਅਸੀਂ ਹਾਂਜੀ।
ਅਸੀਂ ਅੰਕਲ ਜੀ ਨੂੰ ਪੁੱਛਿਆ ਵੀ ਤੁਹਾਨੂੰ ਫਿਲਮ ਦੇਖਣ ਦਾ ਕਿੱਥੋਂ ਸੁੱਝ ਗਿਆ ਅੱਜ?
ਹੂੰ।
ਕਹਿੰਦਾ ਤੁਹਾਡੇ ਕੋਈ ਕੁੜੱਤਣ ਜਿਹੀ ਦੇਖੀ ਰਿਸ਼ਤਿਆਂ 'ਚ, ਅਤੇ ਮੈਂ ਸੋਚਿਆ ਵੀ ਇਹਨਾਂ ਨੂੰ ਫਿਲਮ ਲੈ ਚੱਲਦੇ ਹਾਂ ਉੱਥੇ ਠੀਕ।
ਅੱਛਾ ਜੀ।